ਚਾਰਾਂ ਪਾਸੇ ਮੇਰੇ ਸਤਲੁਜ ਦਰਿਆ ਠਾਠਾਂ ਮਾਰ। ਆਹ ਦੇਖੋ, ਤੇ ਇਹਦੇ 'ਚ ਦੂਰ ਦੂਰ ਤੱਕ ਜਿੱਥੇ ਤੁਹਾਡੀ ਨਜ਼ਰ ਜਾਂਦੀ ਹੈਗੀ ਹੈ, ਪਾਣੀ ਪਾਣੀ ਹੈਗਾ। ਫਸਲਾਂ ਦਾ ਕੋਈ ਨਾਮੋ ਨਿਸ਼ਾਨ ਇੱਥੇ ਤੁਹਾਨੂੰ ਨਜ਼ਰ ਨਹੀਂ ਆਉਂਦਾ ਹੋਏਗਾ। ਪੇੜ ਦੂਰ ਦੂਰ ਤੱਕ ਹੈਗੇ ਨੇ, ਉਹ ਨਜ਼ਰ ਆਉਂਦੇ ਹੋਣਗੇ। ਟਰਾਂਸਫਾਰਮਰ ਤੱਕ ਵੀ ਪਾਣੀ ਲੱਗ ਚੁੱਕਿਆ ਹੈਗਾ। ਤੇ ਇਸ ਪਾਣੀ 'ਚ ਕੁਝ ਉਮੀਦ ਦੀਆਂ ਨਜ਼ਰਾਂ ਤੁਹਾਨੂੰ ਕਦੇ-ਕਦੇ ਨਜ਼ਰ ਆਉਂਦੀਆਂ ਹੋਣਗੀਆਂ। ਕਾਵਾਂ ਵਾਲੀ ਪੱਤਨ ਤੋਂ ਲੋਕੀ ਚੱਲਦੇ ਨੇ ਆਪਦੇ ਰਹਿਣ ਬਸੇਰਿਆਂ ਵਾਸਤੇ, ਆਪਦੇ ਘਰਾਂ ਵਾਸਤੇ, ਜਿੱਥੇ ਉਹਨਾਂ ਦੇ ਸਮਾਨ ਹੈਗਾ, ਜਿੱਥੇ ਉਹਨਾਂ ਦੇ ਸੁਪਨੇ ਹੈਗੇ ਨੇ, ਜਿੱਥੇ ਉਹਨਾਂ ਦੇ ਘਰ ਹੈਗੇ ਨੇ, ਕਿਸ ਹਾਲਤ 'ਚ ਹੈਗੇ ਨੇ, ਇਹਦੇ ਵੀ ਕੋਈ ਇਹਦਾ ਕੋਈ ਵੀ ਜਿਹੜਾ ਅਤਾ ਪਤਾ ਨਹੀਂ ਹੈਗਾ ਇਸ ਪਾਣੀ ਦੇ ਜੰਗਲ 'ਚ। ਤੇ ਆਹ ਦੇਖੋ, ਔਰਤਾਂ, ਬਜ਼ੁਰਗ ਪੈਦਲ ਚੱਲੇ ਨੇ, ਸਿਰ ਤੇ ਸਮਾਨ, ਹੱਥਾਂ 'ਚ ਚੱਪਲਾਂ ਲੈ ਕੇ। ਤੇ ਸਤਿ ਸ੍ਰੀ ਅਕਾਲ ਅੰਕਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਜ਼ਿੰਦਾਬਾਦ ਜ਼ਿੰਦਾਬਾਦ, ਜ਼ਿੰਦਾਬਾਦ ਜੀ।
ਜਿੰਦਾਬਾਦ।
ਆਹ ਦੇਖੋ ਜ਼ਿੰਦਗੀ ਦੀ ਜੰਗ ਦੋਸਤੋ, ਕਿੱਡੀ ਮਜ਼ਬੂਤੀ ਨਾਲ ਇਹ ਲੋਕੀ ਲੜਦੇ ਪਏ ਨੇ। ਕਿਉਂ ਅੰਕਲ?
ਹਾਂਜੀ।
ਲੱਗੇ ਹੋਏ ਹੋ ਹੈ?
ਹਾਂਜੀ, ਅਸੀਂ ਤਾਂ ਤਨ ਮਨ ਧਨ ਵੀ ਵਾਰੀ ਖੜੇ ਹਾਂ।
ਵਾਰੀ ਖੜੇ ਹੋ।
ਹਾਂਜੀ ਹਾਂਜੀ।
ਠੀਕ ਠੀਕ ਹੈ ਜੀ।
ਆ ਜਿਹੜੇ ਉਤਾਂ ਬੰਦੇ ਬੈਠੇ ਨੇ, ਉਹ ਕਹਿੰਦੇ ਨੇ ਤੁਸੀਂ ਸਾਰਾ ਕੁਝ ਲਈ ਜਾਂਦੇ ਜੇ। ਅਸੀਂ ਕਹਿੰਦੇ ਆ ਵੀ ਆ ਬੰਨ ਟੁੱਟ ਜਾਵੇ, ਅਸੀਂ ਆਪਦੇ ਪੱਲਿਓਂ ਲੈ ਕੇ ਉੱਧਰ ਜਾਵਾਂਗੇ।
ਅੱਛਾ ਅੱਛਾ।
ਸਾਡੀ ਇਧਰਲੇ ਲੋਕਾਂ ਦੀ ਬੜੀ ਬਦਨਾਮੀ ਉੱਤੋਂ ਵਾਲੇ ਕਰ ਰਹੇ ਨੇ।
ਨਹੀਂ ਅੰਕਲ, ਪਤਾ ਕੀ ਹੈ, ਦੋ ਚਾਰ ਬੰਦੇ ਹੋ ਸਕਦੇ ਨੇ ਜਿਨ੍ਹਾਂ ਨੇ ਬਦਨਾਮੀ ਕੀਤੀ ਹੋਵੇ, ਪਰ ਅਸੀਂ ਸਾਨੂੰ ਪਤਾ ਹੈਗਾ, ਅਸੀਂ ਇਹਨਾਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਅਸੀਂ ਜਾਣਦੇ ਹੈਗੇ ਹਾਂ, ਸਾਨੂੰ ਪਤਾ ਕਿ ਜੇ ਕਿਸੇ ਨੂੰ ਕੋਈ ਦੋ ਪੈਕਟ ਵੱਧ ਮਿਲ ਗਿਆ ਹੋਏਗਾ ਤੇ ਕਿੰਨੇ ਦਿਨ ਚੱਲਦਾ ਹੈਗਾ।
ਹਾਂਜੀ ਹਾਂਜੀ ਹਾਂਜੀ। ਮਿਲ ਗਿਆ ਤਾਂ ਹਾਂਜੀ, ਕੋਈ ਜ਼ਿਆਦਾ ਦਿਨ ਨਹੀਂ ਚੱਲਦਾ।
ਉਹ ਸਾਡੇ ਨਾਲ ਜਿਹੜੇ ਕਹਿੰਦੇ ਨੇ ਨਾ ਵੀ ਦੋ ਮਹੀਨੇ ਦਾ ਰਾਸ਼ਨ ਇੱਥੇ ਇਕੱਠਾ ਕਰ ਲਿਆ, ਉਹ ਆ ਕੇ ਰਹਿਣ ਇੱਥੇ।
ਹਾਂਜੀ, ਸਾਡੀ ਵੀ ਇਹ ਤਵੱਜਾ ਵੀ ਜ- ਜਦੋਂ ਉਧਰਲੇ ਬੰਦੇ ਰੌਲਾ ਪਾਉਂਦੇ ਨਾ ਪਾਰ ਵਾਲੇ ਪਿਛਲੇ, ਸਾਨੂੰ ਦੁੱਖ ਆਉਂਦਾ ਹੈ।
ਹਾਂਜੀ, ਹਾਂ
ਅਸੀਂ ਤਾਂ ਮੁਸੀਬਤ 'ਚ ਫੜੇ ਫੜੇ ਹੋਏ ਹਾਂ।
ਹਾਂ,
ਉਹ ਸੁੱਖ ਤੇ ਬੈਠੇ ਇੱਥੇ ਰੋਜ਼ ਦੇ ਸਮਾਨ ਪਿੱਛਾ ਲੈ ਕੇ ਚਲੇ ਜਾਂਦੇ ਨੇ।
ਉਹ
ਤੇ ਵੰਡਣ ਵਾਲਿਆਂ ਨੂੰ ਵੀ ਕੁਛ ਅਕਲ ਹੋਣਾ ਚਾਹੀਦਾ ਹੈ ਵੀ ਵੇਖ ਕੇ ਵੀ ਇੱਧਰਲੇ ਬੰਦਿਆਂ ਨੂੰ ਦਈਏ, ਇਹ ਨਹੀਂ ਵੀ ਉਹ ਪਿਛਲੇ ਨੂੰ ਵੰਡੀ ਆਈ ਤੇ ਇੱਧਰਲੇ ਬੰਦੇ ਭੁੱਖੇ ਲੱਗੇ ਫਿਰਨ।
ਅੱਛਾ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੋਰ ਬਹੁਤ ਬਹੁਤ ਧੰਨਵਾਦ ਤੁਹਾਡਾ ਬਹੁਤ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਹ ਇਹ ਦੇਖੋ ਰਸ ਰਸਦ ਪਾਣੀ ਜਿਹੜਾ ਹੈਗਾ ਉਹ।
पानी स्पीड बहुत है और सोशल मीडिया वाले तो हर जगह है भाई, ऐसी कोई जगह ही नहीं है।
ਬਿਲਕੁਲ ਜੀ, ਬਿਲਕੁਲ ਪਹੁੰਚੇ ਹੋਏ ਹਾਂ ਅਸੀਂ ਬਿਲਕੁਲ ਲਾਸਟ ਤੱਕ। ਤੇ ਆਹ ਦੇਖ ਲਓ ਦੋਸਤੋ ਵੀ ਹਰ ਜਗ੍ਹਾ ਕਿੰਨੀ ਮੁਸੀਬਤ 'ਚ ਪਾਣੀ 'ਚ ਰਸਦ ਪਾਣੀ ਆ, ਆ, ਜੋ ਜੋ ਇਹ ਰਾਜਸਥਾਨ ਤੋਂ ਇੱਕ ਰਸਦ ਪਾਣੀ ਲੈ ਕੇ ਪਹੁੰਚੇ ਨੇ, ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ, ਤੇ ਇਹ ਬੋਟ
ਬੋਟ ਬੜੀ ਵਧੀਆ ਹੈ।
ਹਾਂ, ਬੋਟ ਬੜੀ ਵਧੀਆ ਔਰ ਚਲਾਉਣ ਵਾਲੇ ਵੀ ਵਧੀਆ ਨੇ। ਤੇ ਉਹ ਜਿਹੜੀ ਚੱਪੂਆਂ ਵਾਲੀ ਬੇੜੀਆਂ ਨੇ, ਚੱਪੂਆਂ ਵਾਲੀ ਬੇੜੀਆਂ ਦੇ ਥਰੂ ਇਹ ਹੁਣ ਰਸਦ ਪਾਣੀ ਅਗਲੇ ਪਿੰਡਾਂ 'ਚ ਪਹੁੰਚਾਣਗੇ, ਜਿੰਦੀਆਂ ਸਿੱਧੀਆਂ ਤਸਵੀਰਾਂ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ।
ਬਹੁਤ ਬੁਰਾ ਹਾਲ ਹੈ। ਸਾਨੂੰ ਕਿਸ਼ਤੀ ਦਿੰਦੇ ਨਹੀਂ ਇੱਧਰ ਰਾਮ ਸਿੰਘ ਭੈਣੀ, ਕਿਸ਼ਤੀ ਨਹੀਂ ਦੇ ਰਹੇ।
ਹਾਂਜੀ, ਕਿਹੜੇ ਪਿੰਡ 'ਚ?
ਰਾਮ ਸਿੰਘ ਭੈਣੀ।
ਰਾਮ ਸਿੰਘ ਭੈਣੀ 'ਚ?
ਹਾਂਜੀ ਹਾਂਜੀ, ਆ ਸਾਡਾ ਰਾਸ਼ਨ ਆਇਆ ਸੀ, ਹੁਣ ਆਦੀ ਕਿਸ਼ਤੀ ਤੇ ਲਿਜਾ ਰਹੇ।
ਨਹੀਂ, ਰਾਮ ਸਿੰਘ, ਅੱਛਾ, ਬੋਟ ਨਹੀਂ ਦਿੰਦੇ ਪਏ, ਕਸ਼ਤੀਆਂ ਦਿੱਤੀਆਂ ਹੋਈਆਂ ਨੇ।
ਹਾਂ, ਬੋਟ ਬੋਟ ਹਾਂ, ਕਿਸ਼ਤੀ ਦੀ ਬੋਟ ਨਹੀਂ ਦੇ ਰਹੇ ਇੱਧਰੋਂ।
ਅੱਛਾ, ਬੋਟ ਨਹੀਂ ਚੱਲਦੀਆਂ ਇੱਥੇ।
ਹਾਂ, ਕਹਿੰਦੇ ਆ ਕਿ ਬਾਰਿਸ਼ ਹੈਗੀ, ਹੁਣ ਉਧਰ ਹੀ ਚਲੀਆਂ ਨੇ, ਇੱਧਰ ਦੋਨੇ ਨਾਨਕੇ ਚਲੀਆਂ ਨੇ।
ਅੱਛਾ, ਠੀਕ ਹੈ।
ਸਾਨੂੰ ਕਿਤਨੇ ਦਿਨ ਹੋ ਗਏ ਆਹ ਸਰਕਾਰੀ ਗੱਲਾਂ ਰਾਸ਼ਨ
ਸਵੇਰ ਦੀਆਂ ਸਵੇਰ ਦੀਆਂ ਵੀ ਨਹੀਂ ਗਈਆਂ ਕੋਈ?
ਨਾ ਨਾ ਖਾਲੀ ਜਾਂਦੀਆਂ ਨੇ। ਮੰਨ ਲੈ ਉਧਰ ਲਿਆਣਾ ਹੈ ਬਸ, ਆਖੇ ਤੂੰ ਕੁਝ ਨਹੀਂ ਗੱਲਾਂ ਆਖੇ।
ਅੱਛਾ, ਇਧਰੋਂ ਘੱਲਣਾ ਨਹੀਂ ਉਧਰੋਂ। ਪਰ ਸਵੇਰ ਦਾ ਤਾਂ ਦੋਸਤ ਮੈਂ ਦੇਖਦਾ ਪਿਆ ਉੱਥੋਂ ਰਸਦ ਪਾਣੀ ਦੀਆਂ ਭਰ ਭਰ ਕੇ ਗਈਆਂ ਨੇ।
ਉਹ ਉਹ ਗਈਆਂ ਦੋਨਾਂ ਨਾਨਕਾ ਤਿੰਨ ਨੰਬਰ ਗੱਟੀ ਇੱਧਰ ਘਰ ਜਾ ਰਹੀ ਨੇ, ਹਮਾਰੇ ਪਿੰਡ ਦੀ ਗਈਆਂ।
ਹਾਂ, ਅੱਛਾ, ਤੁਹਾਡੇ ਪਿੰਡ ਨਹੀਂ ਗਈਆਂ। ਤੁਹਾਡਾ ਸ਼ੁਭ ਨਾਮ ਜੀ?
ਨਹੀਂ, ਜੋਗਿੰਦਰ ਸਿੰਘ ਜੀ,
ਜੋਗਿੰਦਰ ਸਿੰਘ, ਪਿੰਡ ਰੇਤੇ ਵਾਲੀ ਭੈਣੀ, ਆ ਰਾਮ ਸਿੰਘ ਭੈਣੀ, ਆ ਨਾਲ ਦਾ ਪਿੰਡ ਜਿਹੜਾ ਪੈਂਦਾ ਅਗਲਾ ਰਾਮ ਸਿੰਘ ਭੈਣੀ।
ਰਾਮ ਸਿੰਘ ਭੈਣੀ, ਰਾਮ ਸਿੰਘ ਭੈਣੀ ਜੀ। ਹਾਂਜੀ ਹਾਂਜੀ ਹਾਂਜੀ,
ਵੀ ਰਾਮ ਸਿੰਘ ਭੈਣੀ ਅੱਜ ਬੋਟ ਦੁਆਰਾ ਸਮਾਨ ਨਹੀਂ ਗਿਆ।
ਨਹੀਂ ਗਿਆ ਜੀ।
ਹਾਂਜੀ, ਇੱਧਰ ਮਾਤਮ ਨਗਰ ਵਾਲੇ ਪਾਸੇ ਗਿਆ।
ਹਾਂ, ਇੱਧਰ ਜਾ ਰਹੇ हैं, महात्मा ਨਗਰ ਹੋ ਗਿਆ ਔਰ ਦੋਨੇ ਨਾਨਕਾ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਤੁਹਾਨੂੰ ਫੇਰ ਕਹਿੰਦਾ ਵੀ ਇਹਨਾਂ ਪਿੰਡਾਂ 'ਚ ਹਜ਼ਾਰ ਸ਼ਿਕਾਇਤਾਂ ਨੇ, ਹਜ਼ਾਰ ਲੋਕਾਂ ਦੀ ਦੇ ਸ਼ਿਕਵੇ ਨੇ, ਜਿਨ੍ਹਾਂ ਦੇ ਜਿਹੜੇ ਕਹਿੰਦੇ ਨੇ ਵੀ ਸਾਨੂੰ ਰਸਦ ਨਹੀਂ ਪਹੁੰਚਦਾ ਜਾਂ ਬੇੜੀਆਂ ਨਹੀਂ ਪਹੁੰਚਦੀਆਂ। ਪਰ ਇੰਨੇ ਜ਼ਿਆਦਾ ਪਿੰਡਾਂ 'ਚ ਬੇੜੀਆਂ ਰਸਦ ਪਹੁੰਚਾਉਣਾ ਕੋਈ ਆਸਾਨ ਕੰਮ ਨਹੀਂ ਹੈਗਾ। ਸੋ ਲੱਗੇ ਰਹੋ ਦੋਸਤੋ, ਜਿਹੜੀਆਂ ਐਨ ਜੀ ਓਜ਼ ਹੈਗੀਆਂ ਨੇ ਉਹ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਤੁਸੀਂ ਲੱਗੇ ਰਹੋ ਜਦੋਂ ਤੱਕ ਕਿ ਆਖਰੀ ਬੰਦਿਆਂ ਤੱਕ, ਆਖਰੀ ਲੋਕਾਂ ਤੱਕ ਰਸਦ ਪਾਣੀ ਨਹੀਂ ਪਹੁੰਚ ਜਾਂਦਾ, ਆਖਰੀ ਲੋਕਾਂ ਤੱਕ ਸਹਾਇਤਾ ਨਹੀਂ ਪਹੁੰਚ ਜਾਂਦੀ, ਆਖਰੀ ਲੋਕਾਂ ਤੱਕ ਆਖਰੀ ਲੋਕ ਜਿਹੜੇ ਨੇ ਉਹ ਇਸ ਮੁਸੀਬਤ ਤੋਂ ਬਾਹਰ ਨਹੀਂ ਨਿਕਲ ਜਾਂਦੇ। ਧੰਨਵਾਦ।